Marriage bureau Punjab channel ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਅਸੀਂ ਆਪਣੇ ਇਸ ਚੈਨਲ ਦੇ ਉੱਤੇ ਤੁਹਾਡੇ ਲਈ ਲੜਕੇ ਅਤੇ ਲੜਕੀਆਂ ਦੇ ਨਵੇਂ-ਨਵੇਂ ਰਿਸ਼ਤੇ ਰੋਜ਼ਾਨਾ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਆਪਣੇ ਲੜਕੇ ਲਈ ਜਾਂ ਲੜਕੀ ਲਈ ਲੱਭ ਸਕਦੇ ਹੋ। Marriage bureau franchise, ਜੇਕਰ ਕਿਸੇ ਨੇ ਵੀ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀ ਜਾਂ ਗਰੀਬ ਪਰਿਵਾਰ ਲੜਕੀਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ ਸਾਨੂੰ ਉਹ ਬਾਇਓਡਾਟੇ ਭੇਜ ਸਕਦੇ ਹੋ ਅਤੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰ ਸਕਦੇ ਹੋ। ਤੁਸੀਂ ਜੋ ਸਕਰੀਨ 'ਤੇ ਤੁਹਾਨੂੰ ਨੰਬਰ ਸ਼ੋ ਹੋ ਰਿਹਾ, ਉਸ ਉੱਤੇ ਸਾਨੂੰ ਮੈਸੇਜ ਕਰਕੇ ਵੀ ਜਾਂ WhatsApp ਕਰਕੇ ਵੀ ਡਾਟਾ ਭੇਜ ਸਕਦੇ ਹੋ ਜਾਂ ਫਿਰ ਸਾਨੂੰ ਡਾਇਰੈਕਟ ਕੰਟੈਕਟ ਵੀ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਅੱਜ ਦੇ ਰਿਸ਼ਤੇ ਬਾਰੇ, ਜੋ ਕਿ ਅਸੀਂ ਤੁਹਾਨੂੰ ਲੜਕੀ ਦਾ ਰਿਸ਼ਤਾ ਦੱਸਣ ਜਾ ਰਹੇ ਹਾਂ, ਜਿਸ ਦਾ ਕਿ ਕੋਡ ਹੈ M96। ਅਗਲਾ ਰਿਸ਼ਤਾ ਲੜਕੀ ਦਾ, ਜੋ ਕਿ ਮਜ਼੍ਹਬੀ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ, ਉਮਰ 22 ਸਾਲ, ਰੰਗ ਗੋਰਾ, ਕੱਦ 5 ਫੁੱਟ 3 ਇੰਚ, ਪੜ੍ਹਾਈ ਵਿੱਚ ਲੜਕੀ ਦੀ 12ਵੀਂ ਪਾਸ ਕੀਤੀ ਹੋਈ ਆ। ਲੜਕੀ ਵਾਲੇ ਬਰਨਾਲਾ ਦੇ ਨੇੜੇ ਪਿੰਡ ਦੇ ਰਹਿਣ ਵਾਲੇ ਹਨ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਦੋ ਭਾਈ ਹਨ ਅਤੇ ਇੱਕ ਭੈਣ ਹਨ, ਜਿਨ੍ਹਾਂ ਵਿੱਚੋਂ ਭੈਣ ਵਿਆਹੀ ਹੋਈ ਹਨ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਫੌਜੀ ਮੁੰਡੇ ਦੀ ਲੋੜ ਹੈ, ਜੋ ਕਿ ਮਜ਼੍ਹਬੀ ਸਿੱਖ ਕਾਸਟ ਨੂੰ ਹੀ ਸੰਬੰਧ ਰੱਖਦੇ ਹਨ। ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ ਅਤੇ ਸੋਹਣਾ ਸੁਨੱਖਾ ਹੋਵੇ। ਇਸ ਤੋਂ ਬਿਨਾਂ ਹੋਰ ਕੋਈ ਵੀ ਡਿਮਾਂਡ ਨਹੀਂ ਕੀਤੀ ਗਈ ਹੈ। ਹੁਣ ਅਗਲਾ ਰਿਸ਼ਤਾ, ਜੋ ਕਿ ਹੈ ਲੜਕੇ ਦਾ ਰਿਸ਼ਤਾ। ਲੜਕੇ ਦਾ ਰਿਸ਼ਤਾ M95 code ਹੈ, ਜੋ ਕਿ ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੇ ਦੀ ਉਮਰ 25 ਸਾਲ ਆ, ਰੰਗ ਗੋਰਾ, ਕੱਦ 5 ਫੁੱਟ 8 ਇੰਚ ਆ। ਪੜ੍ਹਾਈ ਵਿੱਚ ਲੜਕੇ ਦੀ ਡਿਗਰੀ ਪਾਸ ਕੀਤੀ ਹੋਈ ਆ। ਲੜਕੇ ਵਾਲੇ ਲੁਧਿਆਣਾ ਖੰਨਾ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੇ ਵਾਲਿਆਂ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਇੱਕ ਭਾਈ ਆ, ਜੋ ਕਿ ਅਮਰੀਕਾ ਵਿੱਚ ਪੱਕੇ ਹਨ। ਲੜਕਾ ਇਸ ਸਮੇਂ ਆਰਮੀ ਵਿੱਚ ਕੰਮ ਕਰਦਾ ਹੈ, ਫੌਜੀ ਲੱਗਿਆ ਹੋਇਆ ਹੈ, ਜੋ ਕਿ ਪਿਛਲੇ 9 ਸਾਲਾਂ ਤੋਂ ਹੀ ਆਰਮੀ ਵਿੱਚ ਸਰਵਿਸ ਕਰ ਰਹੇ ਹਨ। ਲੜਕੀ ਵਾਲਿਆਂ ਨੂੰ ਵਧੀਆ ਪੜ੍ਹੀ ਲਿਖੀ ਕੁੜੀ ਦੀ ਲੋੜ ਹੈ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਏਗਾ, ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਸਾਡੇ ਨੰਬਰ ਉੱਤੇ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਵੇਗੀ ਜਦੋਂ ਲੜਕੇ ਨੂੰ ਜਾਂ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।